ਆਪਣੇ ਹੀ ਵਰਕਰਾਂ ਦੀ ਨਹੀਂ ਸੁਣ ਰਹੀ Aam Aadmi Party. ਹੁਣ Aam Aadmi Party ਦੇ ਵਰਕਰ ਹੀ ਖੋਲ ਰਹੇ ਨੇ ਪੋਲ।
ਤੇ ਮਾਨ ਸਾਹਿਬ, ਥੋੜ੍ਹਾ ਸੋਚੋ ਸਾਡੇ ਬਾਬਾ ਹਲਕੇ ਦਾ। ਮੈਂ ਵੀ 8 ਸਾਲ ਮਿਹਨਤ ਕੀਤੀ ਸੀ। ਚਿੱਟਾ ਇੱਕ ਨੰਬਰ 'ਤੇ ਵਿਕਣ ਡਿਆ, ਮਾਈਨਿੰਗ ਇੱਕ ਨੰਬਰ 'ਤੇ ਹੋਣ ਡਈ ਆ। ਕੌਣ ਕਰਾਉਣ ਡਿਆ? ਦਲਬੀਰ ਸਿੰਘ ਟੌਂਗ। ਤੇ kejriwal ਸਾਹਿਬ, ਲੋਕਾਂ ਦਾ ਤੇ ਜਿਹੜੇ ਛੋਟੇ ਮੋਟੇ ਬਲੈਕਰ ਉਹਨਾਂ ਦੇ ਤਾਂ ਆਪਾਂ ਘੱਟ ਹੋਣ ਡਏ ਆ, ਤੇ ਜਿਨ੍ਹਾਂ ਦੀ ਦੋਨੋਂ ਕਿੱਲਿਆਂ 'ਚ ਕੋਠੀਆਂ ਪੈਣ ਡਈਆਂ ਚਿੱਟਾ ਵੇਚ ਕੇ, ਵਿਕਾ ਕੇ, ਮਾਈਨਿੰਗ ਕਰਕੇ, ਉਹਨਾਂ ਦਾ ਕੀ ਕਰਨਾ ਜੇ? ਤੂੰ ਬੜੀਆਂ ਧਮਕੀਆਂ ਰਾਤੀ ਦਿੱਤੀਆਂ ਮੈਨੂੰ, ਤੇਰੇ ਮੈਂ ਨਿਆਣੇ ਚੁਕਾ ਦੂੰਗਾ, ਤੈਨੂੰ ਮਰਵਾ ਦੂੰਗਾ, ਅੱਗੇ ਤੈਨੂੰ ਬਖਸ਼ਤਾ ਵਾ, ਫਲਾਣਾ ਕਰਤਾ ਵਾ, ਢਿਕਾਣਾ ਕਰਤਾ। ਮੈਂ ਤੇਰੇ ਕੋਲ ਨਹੀਂ ਡਰਦਾ ਡੁਰਦਾ। ਤੂੰ ਕਦੀ ਕਹਿੰਦਾ ਤੇਰੇ ਮੈਂ ਨਿਆਣੇ ਚੁਕਾ ਦੂੰਗਾ, ਕਦੀ ਕਹਿੰਦਾ ਮੈਂ ਤੈਨੂੰ ਮਰਵਾ ਦੂੰਗਾ। ਟੌਂਗ ਸਾਹਿਬ, ਇਹੋ ਜਿਹਾ ਆਪਣੇ ਆਪ ਦੱਲਿਆਂ ਨੂੰ ਨੱਥ ਪਾਓ ਥੋੜ੍ਹੀ ਜਿਹੀ।
ਆਪਣੇ ਹੀ ਵਰਕਰਾਂ ਦੀ ਨਹੀਂ ਸੁਣ ਰਹੀ Aam Aadmi Party. ਹੁਣ Aam Aadmi Party ਦੇ ਵਰਕਰ ਹੀ ਖੋਲ ਰਹੇ ਨੇ ਪੋਲ। ਇੱਥੇ ਤੁਹਾਨੂੰ ਦੱਸ ਦਈਏ ਕਿ Aam Aadmi Party ਦੇ ਇੱਕ ਵਰਕਰ ਨੇ MLA dalbir singh tong ਤੇ ਗੰਭੀਰ ਇਲਜ਼ਾਮ ਲਗਾਏ ਨੇ। ਦਰਅਸਲ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇੱਥੇ ਨਸ਼ੇ ਦੀ ਤੇ ਜਿਹੜਾ ਕਹਿ ਸਕਦੇ ਆ ਕਿ ਮਾਈਨਿੰਗ ਦਾ ਜਿਹੜਾ ਕੰਮ ਚੱਲ ਰਿਹਾ ਹੈ ਤੇ ਉਹ MLA ਦੀ ਸ਼ਹਿ ਤੇ ਚੱਲ ਰਿਹਾ ਹੈ, ਤੇ ਨਾਲ ਹੀ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆਏ ਨੇ। ਤਾਂ ਆਪ ਵਰਕਰ ਦੇ ਵੱਲੋਂ ਇੱਥੇ ਖੁਦ ਕਿਹਾ ਗਿਆ ਹੈ ਕਿ ਜੇਕਰ ਸੱਚ ਬੋਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹਨਾਂ ਨੂੰ ਮਾਰਨ ਦੀਆਂ ਧਮਕੀਆਂ ਜੋ ਨੇ ਉਹ ਵੀ ਦਿੱਤੀਆਂ ਜਾਂਦੀਆਂ ਨੇ। ਕੀ ਕੁਝ ਇੱਥੇ ਵਰਕਰ ਬੋਲੇ ਨੇ, ਇਹ ਵੀ ਤੁਸੀਂ ਖੁਦ ਸੁਣੋ।
ਪਿੰਡ ਬਾਣੀ ਦਾ ਬਲਰਾਜ ਸਿੰਘ ਬੋਲਦਾ, ਆਮ ਪਾਰਟੀ ਦਾ ਵਰਕਰ ਹਾਂ ਮੈਂ ਵੀ। ਮਾਨ ਸਾਹਿਬ ਤੇ kejriwal ਸਾਹਿਬ, ਸਾਡੇ ਨਾਲ ਟੌਂਗ ਨੇ ਪੈਸਾ ਕੀਤਾ, ਰੁਪਈਏ ਵਾਲੇ ਗਾੜੀ ਕਰਤੇ ਆ। ਚਲੋ ਉਹ ਗੱਲ ਛੱਡੋ, ਹੁਣ ਮਾਨ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਨਸ਼ੇ ਤੇ ਕਰਾਉਣ ਡੇ ਜੇ ਬੰਦ, ਤੇ ਥੋੜ੍ਹਾ ਸਾਡੇ ਬਾਬੇ ਕਾਲੇ ਵਾਲੇ ਹਲਕੇ ਵੱਲ ਵੀ ਧਿਆਨ ਮਾਰਿਓ। ਇੱਧਰ ਦੋ ਦੋ ਕਿੱਲਿਆਂ 'ਚ ਕੋਠੀਆਂ ਪੈਣ ਡੀਆਂ, 9-9 10-10 ਕਰੋੜ ਰੁਪਈਆ ਕੋਠੀ 'ਤੇ ਲੱਗ ਰਿਹਾ। ਕਿੱਥੋਂ ਲੱਗ ਰਿਹਾ? ਇਹ ਚੀਜ਼ ਦਾ ਸੋਚਣ ਵਾਲੀ ਗੱਲ ਮਾਨ ਸਾਹਿਬ। ਚਿੱਟੇ ਤੋਂ ਨਾਲ ਜਿਹੜੇ ਗੁੰਡੇ ਰੱਖੇ ਆ, ਜਿਹੜੇ ਮੇਰੇ ਅੱਗੇ ਬੋਲਦਾ ਉਹਨੂੰ ਧਮਕੀਆਂ ਦੇਣ ਲਈ। 2 ਕਿੱਲੇ ਕੋਠੀ ਲੈ ਕੇ ਮਾਈਨਿੰਗ ਇੱਕ ਨੰਬਰ 'ਤੇ, ਚਿੱਟਾ ਇੱਕ ਨੰਬਰ 'ਤੇ, ਰਿਸ਼ਵਤਖੋਰੀ ਇੱਕ ਨੰਬਰ 'ਤੇ ਬਾਬੇ ਕਾਲੇ ਹਲਕੇ 'ਚ। ਅਫਸਰਾਂ ਦੀ, ਮੁਲਾਜ਼ਮਾਂ ਦੀ ਨਹੀਂ ਆਪਾਂ ਕਹਿੰਦੇ, ਜਦੋਂ ਇਹ ਮਹੀਨੇ ਮੰਗਦਾ, ਦਿਹਾੜੀਆਂ ਮੰਗਦਾ ਉਹਨਾਂ ਕੋਲ, ਤੇ ਉਹਨਾਂ ਨੇ ਤਾਂ ਭਾਊ ਤਨਖਾਹਾਂ ਥੋੜ੍ਹੀ ਦੇਣੇ ਆ, ਉਹਨਾਂ ਨੇ ਸਾਡੇ ਵਰਗੇ ਤਾਂ ਗਲ ਵੜ ਵੜ ਦੇਣੇ ਆ। ਤੇ ਮਾਨ ਸਾਹਿਬ, ਥੋੜ੍ਹਾ ਸੋਚੋ ਸਾਡੇ ਬਾਬਾ ਕਾਲੇ ਹਲਕੇ ਦਾ। ਮੈਂ ਵੀ 8 ਸਾਲ ਮਿਹਨਤ ਕੀਤੀ ਸੀ। ਤੇ ਚਿੱਟਾ ਇੱਕ ਨੰਬਰ 'ਤੇ ਵਿਕਣ ਡਿਆ, ਮਾਈਨਿੰਗ ਇੱਕ ਨੰਬਰ 'ਤੇ ਹੋਣ ਡਈ ਆ। ਕੌਣ ਕਰਾਉਣ ਡਿਆ? ਦਲਬੀਰ ਸਿੰਘ ਟੌਂਗ ਨਾਲ ਜਿਹੜੇ ਰੱਖੇ ਆ। ਦੋਵਾਂ ਦੋਵਾਂ ਕਿੱਲਿਆਂ ਜਿਹੜੀਆਂ 85 ਲੱਖ ਦੇ ਹਿਸਾਬ ਨਾਲ ਕਿੱਲਾ ਲੈ ਕੇ ਕੋਠੀਆਂ ਪੈ ਰਹੀਆਂ, 20-20 ਮਰਲੇ shamlat ਥਾਂ ਵਾਲੇ ਜਾਣ ਡਏ ਆ। ਪਟਵਾਰੀ ਜਾਂ ਕੋਈ ਦੱਸ ਦੇ, ਉਹਦੇ ਵੀ ਆਪਾਂ ਥੋੜ੍ਹੇ ਦਿਨਾਂ 'ਚ ਕਰਾਂਗੇ। 20 ਮਰਲੇ ਥਾਂ shamlat ਥਾਂ ਜਿਹੜਾ ਨਾਲ ਲਪੇਟਿਆ ਗਿਆ। ਟੌਂਗ ਸਾਹਿਬ ਨੂੰ ਕਿਹਾ ਮੈਂ ਝੂਠ ਬੋਲਦਾ ਨਾ, ਆਪਣੇ ਲਾਗੇ ਬਹਾ ਕੇ ਗੁਰਦੁਆਰੇ ਨੂੰ ਮੈਂ ਕਹਿੰਦਾ ਆਪਣੇ ਲਾਗੇ ਬਣਾ ਕੇ ਬਹਾ ਕੇ ਮੁੰਡੇ ਨੂੰ ਉਹਦੇ ਸਿਰ 'ਤੇ ਹੱਥ ਰੱਖ ਕੇ ਸਹੁੰ ਖਾ ਕੇ ਕਹਦੇ ਕਿ ਝੂਠ ਬੋਲਣ ਡਿਆ ਮੈਂ। ਕਿੱਥੋਂ ਆ ਗਿਆ ਰੁਪਈਆ ਕੋਈ ਇੰਨਾ? ਚੱਲ 3 3.5 ਸਾਲ ਹੀ ਹੋਏ ਸਰਕਾਰ ਬਣੀ ਨੂੰ। MLA ਦੀ 85 ਨਹੀਂ 80-85 ਹਜ਼ਾਰ ਤਨਖਾਹ ਵਾ, ਕਿੱਥੋਂ ਆ ਰਹੇ ਪੈਸੇ?
ਮਾਨ ਸਾਹਿਬ ਤੇ kejriwal ਸਾਹਿਬ, ਸੋਚੋ ਸਾਡੇ ਬਾਬੇ ਹਲਕੇ ਦਾ ਜੀ, ਮੇਰੇ ਅੱਜ ਇਲੈਕਸ਼ਨ ਕਰਾ ਲਓ ਤੇ ਅੱਜ ਇਹਦੀ ਜ਼ਮਾਨਤ ਜ਼ਬਤ ਹੁੰਦੀ ਆ। ਠੀਕ ਹੈ ਜੀ, ਤੇ ਕੋਈ ਸੋਚੋ ਮੇਰੇ ਮਾਨ ਸਾਹਿਬ ਸਾਡੇ ਬਾਬੇ ਹਲਕੇ ਦਾ। ਇਹ ਚੋਰ ਨੇ ਤੇ ਤਗੜਾ ਕੇ ਲੁੱਟਣ ਡਿਆ। ਮਾਈਨਿੰਗ ਇੱਕ ਨੰਬਰ ਤੇ, ਚਿੱਟਾ ਇੱਕ ਨੰਬਰ ਤੇ, ਰਿਸ਼ਵਤਖੋਰੀ ਇੱਕ ਨੰਬਰ ਤੇ। ਜਿਹੜਾ ਮੇਰੇ ਅੱਗੇ ਬੋਲਦਾ ਉਹਨੂੰ ਧਮਕੀਆਂ ਦਵਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚਲੋ ਆਪਾਂ ਸੋਚਦੇ ਹਾਂ ਕਿ ਨਸ਼ੇ ਜਿਹੜਾ ਅਸੀਂ ਆਪ ਵੀ ਕਹਿੰਦੇ ਬੰਦ ਹੋਣੇ ਚਾਹੀਦੇ, ਹਰ ਕਿਸੇ ਧੀ ਪੁੱਤ ਬਚਣਾ ਚਾਹੀਦਾ। ਠੀਕ ਹੈ, ਮਾਨ ਸਾਹਿਬ ਤੇ kejriwal ਸਾਹਿਬ, ਲੋਕਾਂ ਦਾ ਤੇ ਜਿਹੜੇ ਛੋਟੇ ਮੋਟੇ ਬਲੈਕਰ ਉਹਨਾਂ ਦੇ ਤਾਂ ਆਪਾਂ ਘੱਟ ਹੋਣ ਡਏ ਹਾਂ, ਤੇ ਜਿਨ੍ਹਾਂ ਦੀ ਦੋਨਾਂ ਕਿੱਲਿਆਂ 'ਚ ਕੋਠੀਆਂ ਪੈਣ ਡਈਆਂ ਚਿੱਟਾ ਵੇਚ ਕੇ ਵਿਕਾ ਕੇ ਮਾਈਨਿੰਗ ਕਰਕੇ, ਉਹਨਾਂ ਦਾ ਕੀ ਕਰਨਾ ਜੇ? ਇਹਦੇ ਬਾਰੇ ਥੋੜ੍ਹਾ ਚਾਨਣਾ ਪਾਇਓ ਕਿਤੇ ਸਾਡਾ ਆਹ ਗਰੀਬ ਦੀ ਵੀ। ਮੈਂ ਵੀ ਆਮ ਪਾਰਟੀ ਦਾ ਵਰਕਰ, ਤੁਹਾਡਾ ਧਮੱਕੜ ਹਾਂ ਮੈਂ ਵੀ। ਇਸ ਚੀਜ਼ ਦੀ ਕਰਿਓ ਮਾੜਾ ਜਿਹਾ ਸੋਚਿਓ ਮਾੜਾ ਜਿਹਾ ਕਿ ਮਤਲਬ 3 ਸਾਲਾਂ 'ਚ ਕਿੱਥੋਂ ਇੰਨਾ ਰੁਪਈਆ ਆ ਗਿਆ। 85 ਲੱਖ ਨੂੰ ਕਿੱਲਾ ਲੈ ਕੇ ਤੇ 9 ਤੋਂ 10 ਕਰੋੜ ਕੋਠੀ 'ਤੇ ਲੱਗ ਰਿਹਾ। ਟਿੱਪਰ ਪੈ ਗਏ, ਟਰੈਕਟਰ ਪੈ ਗਏ, ਕਈ ਕੁ ਹੋ ਗਿਆ, ਕਿੱਥੋਂ ਹੋ ਜਾਂਦਾ? ਇਹਦੀ ਵੀ ਢਾਓ ਕੋਠੀ ਜਿਹੜੀ ਬਣ ਰਹੀ ਆ ਚਿੱਟਾ ਵਿਕਾ ਵਿਕਾ ਕੇ। ਮਾਨ ਸਾਹਿਬ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਸੋਚਿਓ ਥੋੜ੍ਹਾ ਬਾਬਾ ਹਲਕੇ 'ਚ। kejriwal ਸਾਹਿਬ, ਇਹ ਜਿੱਦਾਂ ਦਿੱਲੀ 'ਚ ਹਾਰ ਹੋਈ, ਇੱਥੇ ਪੰਜਾਬ 'ਚ ਹੋਣੀ ਹੈ ਤੇ ਹੋਣੀ ਹੈ ਇੱਕ। ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਹੈ, ਬੜੀ ਮਿਹਨਤ ਕੀਤੀ ਹੈ ਅਸੀਂ ਵੀ, ਸਾਨੂੰ ਪਰ ਮਿਹਨਤ ਦਾ ਮੁੱਲ ਧਮਕੀਆਂ ਤੇ ਕਈ ਕੁਛ ਮਿਲਣ ਡਿਆ। ਮਾਨ ਸਾਹਿਬ ਤੇ kejriwal ਸਾਹਿਬ, ਕੱਲ੍ਹ ਦੀ ਵੀਡੀਓ ਪਾਈ ਆ ਤੇ ਗੁੰਡਿਆਂ ਕੋ ਆਪਣਿਆਂ ਕੋ ਜਿਹੜੇ ਦੁੱਕੀ ਦਾ ਬੰਦਾ ਉਹ ਜੇ ਕੋਈ ਧਮਕੀਆਂ ਦਵਾਉਣ ਡਿਆ ਟੌਂਗ ਬਾਬਾ ਹਲਕੇ ਵਾਲਾ। ਮੈਂ ਕੋਈ ਝੂਠ ਥੋੜ੍ਹੀ ਬੋਲਿਆ। ਮਤਲਬ 36 37 ਮਹੀਨਿਆਂ ਦੇ ਵਿੱਚ 85 ਲੱਖ ਨੂੰ ਕਿੱਲਾ, 2 ਕਿੱਲੇ ਲੈ ਕੇ 10 ਕਰੋੜ ਰੁਪਈਆ ਕੋਠੀ ਤੇ ਲੱਗ ਰਿਹਾ। ਮਤਲਬ ਲਾ ਲਓ ਲੱਖ ਰੁਪਈਆ MLA ਦੀ ਤਨਖਾਹ ਹੋਵੇ ਤੇ ਲਾ ਲਓ ਉਹ 'ਚ ਖਰਚਾ ਵੀ ਕੀਤਾ ਹੋਊ। ਚਲੋ ਆਪਾਂ ਖਰਚਾ ਲਾ ਲਓ ਕੱਢਦੇ ਨਹੀਂ, ਫਿਰ ਵੀ ਉਹ ਤੋਂ ਜ਼ਿਆਦਾ ਇਹਨਾਂ ਨੇ ਘੜੀਆਂ ਬਣਾਈਆਂ, ਲੱਗਦੇ 50 55 ਤੇ ਘੜੀਆਂ ਜਿਹੜੀ ਲੱਖ ਲੱਖ ਸਵਾ ਸਵਾ ਲੱਖ ਵਾਲੀਆਂ ਘੜੀਆਂ। ਠੀਕ ਹੈ ਜੀ। ਚਲੋ ਮੈਂ ਇਹ ਵੀ ਨਹੀਂ ਝੂਠ ਬੋਲਿਆ ਹੈ ਕਿ ਮਤਲਬ ਨੇ shamlat ਥਾਂ ਨਾਲ ਵੀ ਇੱਕ ਨਾਲ 20 ਮਰਲੇ ਜਿਹੜੇ ਆ ਨਾਲ ਉਹ ਵਲੇਟੇ ਆ ਧੱਕੇ ਨਾਲ, ਜਿਹੜੇ ਬੱਸ ਅੱਡੇ ਦਾ ਥਾਂ ਵਾ ਫੇਰੂਮਾਨ ਦਾ। ਠੀਕ ਹੈ ਜੀ। ਕਿਸੇ ਬੰਦੇ ਝੂਠ ਆ ਤੇ ਉਹਨੂੰ ਆਪਣਾ ਮੁੰਡਾ ਲਾਗੇ ਭਾਗੇ ਥਾਪੀ ਦੇ ਕੇ ਉਹਨੂੰ ਕਹਦੇ ਕਿ ਮੈਂ ਬਲਰਾਜ ਝੂਠ ਬੋਲਦਾ, ਤੇ ਜੋ ਕਹੂ ਮੈਂ ਮਨਜ਼ੂਰ ਆ ਮੈਨੂੰ। ਰਹੀ ਗੱਲ ਦੂਜੀ, ਜਿਹੜਾ ਫਲੈਰੀ ਵਾਲਾ ਮੰਨਣ ਟੈਂਪੂ, ਉਹ ਟੈਂਪੂ ਭਰਾ ਮੇਰਾ, ਟੈਂਪੂਆਂ ਦੀ ਰੈਲੀ ਹੋਣੀ 27 ਤਰੀਕ ਨੂੰ, ਉੱਥੇ ਚੱਲ ਜੀ, ਐਵੇਂ ਕਿਤੇ ਮੇਰੇ ਕੋਲ ਕੁੱਟ ਕੱਟ ਨਾ ਖਾਈ, ਠੀਕ ਹੈ ਨਾ। ਤੇ ਤੂੰ ਬੜੀਆਂ ਧਮਕੀਆਂ ਰਾਤੀ ਦਿੱਤੀਆਂ ਮੈਨੂੰ, ਤੇਰੇ ਮੈਂ ਨਿਆਣੇ ਚੁਕਾ ਦੂੰਗਾ, ਤੈਨੂੰ ਮਰਵਾ ਦੂੰਗਾ, ਅੱਗੇ ਤੈਨੂੰ ਬਖਸ਼ਤਾ ਵਾ, ਫਲਾਣਾ ਕਰਤਾ ਵਾ, ਢਿਕਾਣਾ ਕਰਤਾ। ਮੈਂ ਤੇਰੇ ਕੋਲ ਨਹੀਂ ਡਰਦਾ ਡੁਰਦਾ, ਠੀਕ ਹੈ ਨਾ। ਟੌਂਗ ਸਾਹਿਬ, ਇਹੋ ਜਿਹਾ ਆਪਣੇ ਆ ਦੱਲਿਆਂ ਨੂੰ ਨੱਥ ਪਾਓ ਥੋੜ੍ਹੀ ਜਿਹੀ। ਮੈਂ ਸੱਚ ਬੋਲਦਾ ਤੇ ਸੱਚ ਬੋਲਦੇ ਹੀ ਰਹਿਣਾ। ਤੁਸੀਂ ਮਾਈਨਿੰਗ ਨਹੀਂ ਕਰਦੇ ਤੇ ਤਾਂ ਦੱਸੋ, ਸਹੁੰ ਖਾ ਲਾ। ਤੂੰ ਚਿੱਟਾ ਨਹੀਂ ਵਿਕਾਉਂਦਾ, ਸਹੁੰ ਖਾ ਲਾ। ਤੂੰ ਜਿੰਨੇ ਹੋਟਲ ਚੱਲਦੇ ਨਹੀਂ ਮਹੀਨੇ ਲੈਂਦਾ ਤਾਂ ਸਹੁੰ ਖਾ ਲਾ। ਤੂੰ ਸਰਖੋਰੀ ਨਹੀਂ ਬਾਬਾ ਹਲਕੇ ਦੇ ਵਧਾਈ ਤੇ ਤਾਂ ਦੱਸ ਦੇ। ਇੱਕ ਵੀ ਗੱਲ ਤੋਂ ਮੈਂ ਝੂਠਾ ਨਾ ਦੱਸ। ਖਾ ਸਹੁੰ ਮੁੰਡੇ ਆਪਣੇ ਸਹੁੰ ਦੇ ਮੈਂ ਖਾਣਾ, ਗੱਲ ਕਰ। ਤੂੰ ਕਦੀ ਕਹਿੰਦਾ ਤੇਰੇ ਮੈਂ ਨਿਆਣੇ ਚੁਕਾ ਦੂੰਗਾ, ਕਦੀ ਕਹਿੰਦਾ ਮੈਂ ਤੈਨੂੰ ਮਰਵਾ ਦੂੰਗਾ। ਮੈਂ ਮਾਨ ਸਾਹਿਬ ਨੂੰ, kejriwal ਸਾਹਿਬ ਨੂੰ, ਕਮਿਸ਼ਨਰ ਸਾਹਿਬ ਅੰਮ੍ਰਿਤਸਰ ਵਾਲੇ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਮੇਰੇ ਨਿਆਣਿਆਂ ਨੂੰ ਕੁਛ ਹੁੰਦਾ ਵਾ, ਉਹਦਾ ਜ਼ਿੰਮੇਵਾਰ ਟੌਂਗ ਮੰਨਣ ਜਿਹੜੇ ਨਾਲ ਤੁਰੇ ਫਿਰਦੇ ਹੋ। ਠੀਕ ਹੈ ਜੀ। ਆਹ ਫਲੈਰੀ ਵਾਲਾ ਜਿਹੜਾ ਟੈਂਪੂ ਆ, ਰਾਤੀ ਫਰੀ ਦੀ ਦਾਰੂ ਸ਼ਰਾਬ ਪੀ ਕੇ ਤੇ ਮੈਨੂੰ ਧਮਕੀਆਂ ਦੇਣ ਡਿਆ ਸੀ। ਇਹਦੀਆਂ ਮੈਂ ਰਿਕਾਰਡਿੰਗਾਂ ਵੀ ਕੀਤੀਆਂ ਵਾ, ਰਿਕਾਰਡਿੰਗਾਂ ਕਢਾ ਕੇ ਮੈਂ ਉਹ ਮੀਡੀਆ 'ਤੇ ਚੜਾਉਣੀਆਂ। ਮਾਨ ਸਾਹਿਬ, kejriwal ਸਾਹਿਬ, ਤੁਹਾਡਾ ਬਾਬਾ ਹਲਕੇ ਦਾ ਵੀ ਸੋਚੋ, ਨਾਲ ਇਹਨੇ ਪੂਰੇ ਗੁੰਡੇ ਰੱਖੇ ਆ, ਤੇ ਜਿਹੜਾ ਮੇਰੇ ਕਾ ਬੋਲਦਾ ਉਹਨੂੰ ਧਮਕੀਆਂ ਦਵਾਉਂਦਾ ਪੂਰੇ ਜ਼ੋਰਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇੱਥੇ ਤੁਸੀਂ ਸੁਣਿਆ ਕਿ Aam Aadmi Party ਦੇ ਵਰਕਰ ਆਪ ਹੀ ਇਸ ਗੱਲ ਨੂੰ ਇੱਥੇ ਕਹਿ ਰਹੇ ਨੇ ਕਿ ਕਿਤੇ ਨਾ ਕਿਤੇ MLA ਜਿਹੜੇ ਨੇ ਉਹਨਾਂ ਦੀ ਸ਼ਹਿ ਦੇ ਉੱਤੇ ਜਿਹੜਾ ਚਿੱਟੇ ਦਾ ਕਾਰੋਬਾਰ ਚੱਲਦਾ ਹੈ, ਮਾਈਨਿੰਗ ਚੱਲਦੀ ਹੈ। ਪਰ Aam Aadmi Party ਜਿੱਥੇ ਇੱਕ ਪਾਸੇ ਬੁਲਡੋਜ਼ਰ ਐਕਸ਼ਨ ਦੀਆਂ ਗੱਲਾਂ ਕਰਦੀ ਹੈ, ਬੁਲਡੋਜ਼ਰ ਕਾਰਵਾਈ ਕਰਦੀ ਹੈ, ਉੱਥੇ ਹੀ ਆਪਣੇ MLA ਮੰਤਰੀਆਂ ਦੇ ਉੱਤੇ ਵੀ ਇਹਨਾਂ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ। ਤਾਂ Aam Aadmi Party ਦੇ ਅਜਿਹੇ ਹੀ ਵਰਕਰ ਜਿਹੜੇ ਨੇ ਹੁਣ ਨਿਕਲਣੇ ਸ਼ੁਰੂ ਹੋ ਚੁੱਕੇ ਨੇ ਤੇ ਨਾਲ ਹੀ ਉਹਨਾਂ ਦੇ ਵੱਲੋਂ ਖੁਦ ਹੀ Aam Aadmi Party ਦੇ ਮੰਤਰੀ MLAਆਂ ਦੀਆਂ ਜਿਹੜੀ ਪੋਲ ਹੈ ਉਹ ਵੀ ਖੋਲਦੇ ਹੋਏ ਕਿਤੇ ਨਾ ਕਿਤੇ ਨਜ਼ਰ ਆਉਂਦੇ ਨੇ। ਤਾਂ ਇਸ ਕਦਰ Aam Aadmi Party ਦੀ ਜੇਕਰ ਗੱਲ ਕੀਤੀ ਜਾਵੇ ਤਾਂ Aam Aadmi Party ਦੇ ਵੱਲੋਂ ਜਿੱਥੇ ਨਸ਼ਿਆਂ ਨੂੰ ਘੱਟ ਕਰਨ ਦੇ ਲਈ ਇਹ ਕਿਆਸ ਇੱਥੇ ਲਗਾਏ ਜਾ ਰਹੇ ਨੇ ਤੇ ਨਾਲ ਹੀ Aam Aadmi Party ਦੇ ਵੱਲੋਂ ਜਿੱਥੇ ਇਹਨਾਂ ਚੀਜ਼ਾਂ ਨੂੰ ਰੋਕਣ ਦੇ ਲਈ ਕੰਮ ਕੀਤੇ ਜਾ ਰਹੇ ਨੇ, ਉੱਥੇ ਹੀ ਆਪਣੇ ਹੀ ਖੁਦ ਦੇ MLA ਮੰਤਰੀਆਂ ਦੇ ਉੱਤੇ ਧਿਆਨ ਜੋ ਹੈ ਉਹ ਨਹੀਂ ਦਿੱਤਾ ਜਾ ਰਿਹਾ। ਹਾਲਾਂਕਿ ਅਜਿਹੀਆਂ ਚੀਜ਼ਾਂ ਦੇ ਉੱਤੇ Aam Aadmi Party ਨੂੰ ਧਿਆਨ ਦੇਣ ਦੀ ਜ਼ਰੂਰਤ ਹੈ। ਹੋਰ ਵੀ ਅਪਡੇਟ ਜਾਣਨ ਦੇ ਲਈ ਦੇਖਦੇ ਰਹੋ Rozana Lok Naad TV ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।